ਹੁਣ ਆਪਾਂ ਆਹ ਪਾਲਕੀਆਂ ਬਣਾਉਂਦੇ ਹੋਏ ਮਿਸਤਰੀ ਦੇਖ ਰਹੇ ਹਾਂ। ਇੱਧਰ ਬਾਈ ਕੈਲਾਸ਼ ਚੰਦ ਜੀ ਖੜੇ ਆ, ਜਿਹੜੇ ਇਸ ਕੰਮ ਦੀ ਦੇਖ ਰੇਖ ਕਰਦੇ ਆ। ਤੇ ਇਹ ਮਿਸਤਰੀ ਜੋ ਤੁਸੀਂ ਕੰਮ ਕਰਦੇ ਦੇਖ ਰਹੇ ਹੋ, ਇਹਨਾਂ ਦਾ ਨਾਮ ਕੁਲਵੀਰ ਸਿੰਘ ਹੈ ਅਤੇ ਨਾਲ ਇਹਨਾਂ ਦੇ ਛੋਟੇ ਭਰਾ ਹੈ ਜੋ ਇਹਨਾਂ ਨਾਲ ਕੰਮ ਕਰ ਰਹੇ ਆ, ਤੇ ਇੱਕ ਵੀਰ ਹੋਰ ਹੈ ਜੋ ਇਹਨਾਂ ਨੂੰ ਸਮਾਨ ਬਣਾ ਕੇ ਫੜਾਉਂਦਾ ਹੈ। ਕੋ ਹੈ ਤਿੰਨ ਬੰਦਿਆਂ ਦੀ ਟੀਮ ਹੈ ਜਿਹੜਾ ਇਹ ਬਰੀਕੀ ਕੰਮ ਕਰਦੇ ਆ, ਜਾਂ ਪਾਲਕੀਆਂ ਹੋ ਗਈਆਂ ਜਾਂ ਮੰਦਿਰ ਹੋ ਗਏ, ਮਸਜਿਦਾਂ ਹੋ ਗਈਆਂ, ਜਿੰਨੇ ਵੀ ਸਾਂਝੇ ਕੰਮ ਹੈ ਉਹਨਾਂ ਦਾ ਜ਼ਿਆਦਾਤਰ ਕੰਮ ਇਹ ਮਿਸਤਰੀ ਜੀ ਕਰਦੇ ਆ। ਇਹ ਆਪਾਂ ਜੋ ਵੀਡੀਓ ਦਾ ਚੌਥਾ ਭਾਗ ਆਊਗਾ, ਉਹਦੇ ਵਿੱਚ ਆਪਾਂ ਮਿਸਤਰੀ ਜੀ ਨਾਲ ਵੀ ਗੱਲ ਕਰਾਵਾਂਗੇ, ਤਾਂ ਕਿ ਕਿਸੇ ਵੀ ਮੇਰੇ ਵੀਰ ਨੇ ਕੋਈ ਕੰਮ ਕਰਾਉਣਾ ਹੋਵੇ ਏਰੀਏ ਮੁਤਾਬਕ ਵੀ ਇਹ ਕਿਹੜੇ ਪਿੰਡ ਦੇ ਆ, ਕਿੱਥੋਂ ਦੇ ਹੈ, ਜੇ ਕਿਤੇ ਉੱਥੇ ਨੇੜੇ ਤੇੜੇ ਕੋਈ ਕੰਮ ਹੋਊਗਾ, ਕਿਸੇ ਨੇ ਘਰ ਦਾ ਕਰਾਉਣਾ ਜਾਂ ਹੋਰ ਕੋਈ ਸਾਂਝਾ ਕੰਮ ਕਰਾਉਣਾ, ਤਾਂ ਉਹ ਇਹਨਾਂ ਨਾਲ ਵੀ ਰਾਬਤਾ ਕਰ ਸਕਦਾ ਹੈ। ਕਿਉਂਕਿ ਕੋਈ ਵੀ ਕੰਮ ਹੈ, ਜੇ ਆਪਾਂ ਦੂਰੋਂ ਮਿਸਤਰੀ ਸੱਦਾਂਗੇ ਤਾਂ ਉਹਦੇ ਤੇ ਖਰਚਾ ਕੁਦਰਤੀ ਵੱਧ ਪੈ ਜਾਂਦਾ ਹੈ, ਕਿਉਂਕਿ ਮਿਸਤਰੀ ਨੂੰ ਵੀ ਉੱਥੇ ਆਉਣ ਜਾਣ ਤੇ ਭਾੜੇ ਕਿਰਾਏ ਤੇ ਲਾ ਲਓ ਜਾਂ ਉੱਥੇ ਰੋਟੀ ਪਾਣੀ ਦਾ ਖਰਚਾ ਵੱਧ ਪੈ ਜਾਂਦਾ, ਤਾਂ ਉਹ ਕੰਮ ਥੋੜਾ ਜਿਹਾ ਮਹਿੰਗਾ ਪੈ ਜਾਂਦਾ ਹੈ। ਜੇਕਰ ਮਿਸਤਰੀ ਤੁਹਾਡੇ ਏਰੀਏ ਦਾ ਜਾਂ ਤੁਹਾਡੇ ਇਲਾਕੇ ਦਾ ਹੈ, ਤਾਂ ਉੱਥੇ ਘੱਟ ਪੈਸਿਆਂ 'ਚ ਵੀ ਓਨਾ ਵਧੀਆ ਕੰਮ ਹੋ ਜਾਂਦਾ ਹੈ, ਕਿਉਂਕਿ ਮਿਸਤਰੀ ਨੂੰ ਕੋਈ ਖਰਚਾ ਨਹੀਂ ਪੈਂਦਾ, ਮਾਲਕ ਨੂੰ ਵੀ ਉਹ ਖਰਚਾ ਨਹੀਂ ਪੈਂਦਾ, ਕਿਉਂਕਿ ਜਿਹੜਾ ਮਿਸਤਰੀ ਤੇ ਖਰਚਾ ਹੋਣਾ ਉਹ ਮਾਲਕ ਤੇ ਹੀ ਪੈਣਾ ਹੈ, ਚਾਹੇ ਉਹਦਾ ਰੋਟੀ ਪਾਣੀ ਦਾ ਲਾ ਲਓ ਜਾਂ ਉਹਦੇ ਰਹਿਣ ਸਹਿਣ ਦਾ ਲਾ ਲਓ।
ਜਾਂ ਕੋਈ ਹੋਰ ਲਾ ਲਓ, ਪਰ ਨੇੜੇ ਵਾਲਾ ਮਿਸਤਰੀ ਜ਼ਿਆਦਾ ਵਧੀਆ ਰਹਿੰਦਾ ਹੈ, ਆਪਦੇ ਇਲਾਕੇ ਦਾ ਹੋਵੇ। ਕੱਲ੍ਹ ਨੂੰ ਵੀ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਉਹਦਾ ਉਹ ਥੋੜ੍ਹੀ ਜਿਹੀ ਜ਼ਿੰਮੇਵਾਰੀ ਰੱਖਦਾ ਹੈ ਤੇ ਕੰਮ ਕਰਨ ਦੁਬਾਰਾ ਵੀ ਆ ਜਾਂਦਾ, ਕਿਉਂਕਿ ਉਹਦਾ ਕੀਤਾ ਹੋਇਆ ਕੰਮ ਹੋਣ ਕਰਕੇ ਉਹਨੂੰ ਲੱਗਦਾ ਵੀ ਮੇਰੀ ਜ਼ਿੰਮੇਵਾਰੀ ਹੈ ਵੀ ਜੇ ਕਿਤੇ ਕੋਈ ਥੋੜ੍ਹੀ ਬਹੁਤੀ ਉਹਦੇ 'ਚ ਸੋਧ ਕਰਨ ਵਾਲੀ ਹੈ ਤਾਂ ਵੀ ਮੈਂ ਦੁਬਾਰੇ ਜਾ ਕੇ ਕਰਾਂ, ਕਿਤੇ ਕੋਈ ਥੋੜ੍ਹਾ ਬਹੁਤਾ ਨੁਕਸ ਲੱਗਦਾ ਤਾਂ ਉਹਨੂੰ ਮੈਂ ਦੁਬਾਰੇ ਜਾ ਕੇ ਠੀਕ ਕਰਾਂ। ਦੇਖੋ, ਜਿਹੜਾ ਤੁਹਾਡੇ ਇਲਾਕੇ ਦਾ ਮਿਸਤਰੀ ਹੈ, ਨੇੜ ਦਾ ਹੈ, ਉੱਥੇ ਮਿਸਤਰੀ ਦਾ ਵੀ ਬਹੁਤ ਵੱਡਾ ਫਾਇਦਾ ਹੈ ਤੇ ਮਾਲਕ ਦਾ ਵੀ ਬਹੁਤ ਵੱਡਾ ਫਾਇਦਾ ਹੈ। ਮਿਸਤਰੀ ਦਾ ਵੱਡਾ ਫਾਇਦਾ ਇਹ ਹੈ ਵੀ ਇੱਕ ਤਾਂ ਉਹਦਾ ਨਾਮ ਬਣਦਾ ਵੀ ਆਹ ਕੰਮ ਫਲਾਣੇ ਨੇ ਕੀਤਾ। ਨੇੜੇ ਵਾਲਾ, ਨੇੜੇ ਵਾਲੇ ਵਾਸਤੇ ਪਹੁੰਚ ਜਲਦੀ ਹੋ ਜਾਂਦੀ ਹੈ, ਅਗਲਾ ਕਹਿੰਦਾ ਵੀ ਹਾਂ ਆਪਾਂ ਜਾਣਦੇ ਹਾਂ, ਚੱਲ ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਤੇ ਦੂਰ ਵਾਲੇ ਵਾਸਤੇ ਥੋੜ੍ਹਾ ਜਿਹਾ ਹਰੇਕ ਬੰਦਾ ਉਨੀ ਖੇਚਲ ਨਹੀਂ ਕਰ ਪਾਉਂਦਾ, ਥੋੜ੍ਹਾ ਜਿਹਾ ਆਪਣੀ ਖੇਚਲ ਤੋਂ ਹੀ ਟਲਦਾ, ਉਹ ਨੇੜੇ ਵਾਲੇ ਮਿਸਤਰੀ ਨੂੰ ਪਹਿਲ ਦੇਊਗਾ। ਜੇ ਕਿ ਹਰ ਇਲਾਕੇ ਦੇ ਵਿੱਚ ਮੇਰੀ ਕੋਸ਼ਿਸ਼ ਹੈ ਵੀ ਜਿੰਨੇ ਵੀ ਵਧੀਆ ਕੰਮ ਕਰਨ ਵਾਲੇ ਆ ਜਾਂ ਕਰ ਰਹੇ ਆ ਜਾਂ ਮੇਰੇ ਕੰਮਾਂ ਤੇ ਜਿੱਥੇ ਕਿਤੇ ਮੇਰੀਆਂ ਮਸ਼ੀਨਾਂ ਜਾਂ ਗਈਆਂ ਵੀ ਉੱਥੇ ਉਹ ਕੰਮ ਕਰ ਰਹੇ ਆ, ਤਾਂ ਮੈਂ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਜ਼ਰੂਰ ਲੈ ਕੇ ਆਵਾਂ, ਕਿਉਂਕਿ ਜੇਕਰ ਚੰਗਾ ਕੰਮ ਕਰਨ ਵਾਲੇ ਮਿਸਤਰੀ ਲੋਕਾਂ ਦੇ ਸਾਹਮਣੇ ਆਉਣਗੇ ਤਾਂ ਹੀ ਇਹ ਪੁਰਾਣ ਪੁਰਾਤਨ ਇਮਾਰਤਾਂ ਦੀ ਸਾਂਭ ਸੰਭਾਲ ਹੋਊਗੀ। ਅੱਜ ਅਸੀਂ ਸਾਰੇ ਹੀ ਕਹਿ ਰਹੇ ਹਾਂ ਵੀ ਆਪਣਾ ਵਿਰਸਾ ਸੰਭਾਲੀਏ, ਆਪਣੀ ਵਿਰਾਸਤ ਨੂੰ ਸੰਭਾਲੀਏ, ਜਾਂ ਚਾਹੇ ਉਹ ਬੁੱਧੀਜੀਵੀ ਹੋਣ, ਚਾਹੇ ਸਮਾਜ ਸੇਵੀ ਹੋਣ, ਚਾਹੇ ਕੋਈ ਹੋਰ ਲੀਡਰ ਹੋਣ, ਉਹ ਵੀ ਕਹਿ ਰਹੇ ਆ ਵੀ ਹਰ ਚੀਜ਼ ਨੂੰ ਤੋੜਿਆ ਨਾ ਜਾਵੇ, ਉਹਨੂੰ ਸੰਭਾਲਿਆ ਜਾਵੇ। ਪਰ ਇਸ ਗੱਲ ਤੇ ਵੀ ਸੰਭਾਲਿਆ ਕਿਵੇਂ ਜਾਵੇ, ਮੇਰਾ ਮੰਨਣਾ ਹੈ ਵੀ ਜੋ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸ ਰਿਹਾ ਹਾਂ ਵੀ ਉਹਦੀ ਸਾਂਭ ਸੰਭਾਲ ਹੋਣੀ ਕਿਵੇਂ ਚਾਹੀਦੀ ਹੈ। ਕਈ ਵਾਰੀ ਸਾਂਭ ਸੰਭਾਲ ਦੇ ਨਾਂ ਤੇ ਵੀ ਅਸੀਂ ਢਾਹ ਕੇ ਨਵਾਂ ਬਣਾ ਦਿੰਦੇ ਹਾਂ, ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਵੀ ਇਹਦੀ ਸੰਭਾਲ ਕੀਤੀ ਹੈ ਜਾਂ ਨਵਾਂ ਕਰਤਾ ਇਹਨੂੰ। ਵੀ ਉਹ ਇਤਿਹਾਸਕ ਇਮਾਰਤ ਨੂੰ ਤਾਂ ਖਤਮ ਕਰ ਦਿੰਦੇ ਆ, ਉੱਥੇ ਨਵੀਂ ਬਣਾ ਦਿੰਦੇ ਆ। ਕਈ ਵਾਰੀ ਉਹਨੂੰ ਵੀ ਅਸੀਂ ਕਹਿ ਦਿੰਦੇ ਆ ਵੀ ਆਹ ਇਤਿਹਾਸ ਸਾਂਭ ਲਿਆ ਜਾਂ ਇਹਨੂੰ ਨਵਾਂ ਬਣਾਤਾ, ਪਰ ਨਵਾਂ ਨਹੀਂ ਬਣਨਾ ਚਾਹੀਦਾ। ਹੁਣ ਤੁਸੀਂ ਇਸ ਦਰਵਾਜ਼ੇ ਦੀਆਂ ਲੱਗਦੀ ਹੋਈ ਆ ਉੱਤੇ ਪਾਲਕੀਆਂ ਬਣਦੀਆਂ ਹੋਈਆਂ ਦੇਖੋਗੇ, ਇੱਕ ਇੱਕ ਇੱਟ, ਇੱਕ ਇੱਕ ਡੇਲੀ ਉਸੇ ਢੰਗ ਤਰੀਕੇ ਨਾਲ ਲਾਈ ਗਈ ਹੈ ਜਿਵੇਂ ਪਹਿਲਾਂ ਲੱਗੀ ਹੋਈ ਸੀ, ਜਿਵੇਂ ਇਹਦੇ ਉੱਤੇ ਪਹਿਲਾਂ ਪਾਲਕੀਆਂ ਬਣੀਆਂ ਹੋਈਆਂ ਸੀ। ਜੋ ਤੁਸੀਂ ਪਹਿਲਾਂ ਵਾਲੀਆਂ ਵੀਡੀਓ 'ਚ ਦੇਖਿਆ ਵੀ ਬਿਲਕੁਲ ਖੰਡਰ ਹੋ ਚੁੱਕਿਆ ਸੀ, ਬਿਲਕੁਲ ਢਹਿ ਢੇਰੀ ਹੋ ਚੁੱਕਿਆ ਸੀ, ਤੇ ਦੁਬਾਰਾ ਇਹਨੂੰ ਬਿਲਕੁਲ ਉਵੇਂ ਦਾ ਉਵੇਂ ਤਿਆਰ ਕਰਨਾ ਹੈ। ਤੁਸੀਂ ਅਗਲੀ ਵੀਡੀਓ 'ਚ ਦੇਖੋਗੇ ਵੀ ਕਿੰਨੇ ਵਧੀਆ ਢੰਗ ਨਾਲ, ਕਿੰਨਾ ਸ਼ਾਨਦਾਰ ਇਹ ਦਰਵਾਜ਼ਾ ਤਿਆਰ ਕੀਤਾ ਹੈ। ਵੀ ਦੁਬਾਰਾ ਜੇ ਆਪਾਂ ਨਵਾਂ ਬਣਾਉਂਦੇ ਤਾਂ ਸ਼ਾਇਦ ਉਹੋ ਜਿਹਾ ਨਾ ਬਣਦਾ, ਕਿਉਂਕਿ ਜਿੰਨੀਆਂ ਚੌੜੀਆਂ ਇਹਦੀਆਂ ਕੰਧਾਂ, ਜਿਹੜਾ ਕੋਈ ਤਰੀਕਾ ਇਹਦੇ 'ਚ ਵਰਤਿਆ ਗਿਆ ਇਹਦੀ ਬਹੁਤ, ਕਿਉਂਕਿ ਇਸ ਦਰਵਾਜ਼ੇ ਦੀਆਂ ਕੰਧਾਂ ਕਾਫੀ ਚੌੜੀਆਂ, ਪੌਣੇ ਦੋ, ਦੋ ਫੁੱਟ, ਕਈ ਥਾਵਾਂ ਤੋਂ ਢਾਈ ਫੁੱਟ ਕੰਧ ਹੋਈ ਪਈ ਹੈ ਚੌੜੀ, ਵੀ ਉਸ ਤਰੀਕੇ ਮੁਤਾਬਕ ਇਹ ਬਹੁਤ ਜ਼ਿਆਦਾ ਮਜ਼ਬੂਤ ਦਰਵਾਜ਼ਾ ਹੈ।
ਵੀ ਦੁਬਾਰਾ ਜੇ ਨਵਾਂ ਬਣਾਉਂਦੇ ਤਾਂ ਉਹ ਥੋੜਾ ਜਿਹਾ ਕਲਪਨਿਕ ਜਿਹਾ ਲੱਗਦਾ, ਨਵੇਂ ਢੰਗ ਨਾਲ ਫਿਰ ਪਤਲੀਆਂ ਕੰਧਾਂ ਹੋ ਜਾਂਦੀਆਂ, ਤੇ ਇਹ ਉਵੇਂ ਦਾ ਉਵੇਂ ਰਹਿਣ ਦਿੱਤਾ, ਜਿਹਦੇ ਵਿੱਚ ਅੰਦਰ ਕਿਸੇ ਮੌਸਮ ਦਾ ਵੀ ਅਸਰ ਨਹੀਂ ਹੁੰਦਾ। ਕੋਈ ਚੀਜ਼ ਮਾਰੀਏ ਤਾਂ ਦੀਵਾਰ ਦੇ ਵਿੱਚ ਦੀ ਇਹ ਨਹੀਂ ਹੈ ਵੀ ਪਾਰ ਲੰਘ ਜੂ। ਸੁਰੱਖਿਆ ਦੇ ਪੱਖ ਤੋਂ ਵੀ ਬਹੁਤ ਅਹਿਮ ਸੀਗਾ। ਇਹਦੇ ਉਤਲੇ ਪਾਸੇ ਆ ਪਾਲਕੀਆਂ ਅੰਦਰਲੇ ਪਾਸੇ ਬਣ ਰਹੀਆਂ, ਬਾਹਰਲੇ ਪਾਸੇ ਹਜੇ ਬਣਨੀਆਂ। ਅਗਲੀ ਵੀਡੀਓ ਵਿੱਚ ਤੁਸੀਂ ਦੇਖੋਗੇ ਬਾਹਰਲੇ ਪਾਸੇ ਵੀ ਪਾਲਕੀਆਂ ਬਣ ਕੇ ਉਹਨਾਂ ਦੇ ਉੱਤੇ ਜਿਹੜੀ ਕੋਈ ਮੀਨਾਕਾਰੀ ਹੋਣੀ ਸੀ ਉਹ ਹੋ ਰਹੀ ਹੈ। ਬਾਕੀ ਇਹ ਦਰਵਾਜ਼ਾ ਸੰਭਾਲਣ ਦੇ ਵਿੱਚ, ਇਹਦੀ ਸਾਂਭ ਸੰਭਾਲ ਦੇ ਵਿੱਚ ਜਿਹੜੇ ਵੀ ਲੋਕਾਂ ਨੇ ਇਹ ਕੰਮ ਕਰਵਾਇਆ ਉਹ ਸ਼ਲਾਘਾਯੋਗ ਹੈ, ਸਲਾਹੁਣਯੋਗ ਹੈ ਤੇ ਉਹ ਵਧਾਈ ਦੇ ਪਾਤਰ ਨੇ। ਜਿਨ੍ਹਾਂ ਨੂੰ ਮੁੱਖ ਤੌਰ ਤੇ ਕਿਹਾ ਜਾਵੇ ਤਾਂ ਉਹ ਸਰਕਾਰੀ ਰਾਜਨੀਤਿਕ ਲੋਕ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਸ ਦਰਵਾਜ਼ੇ ਨੂੰ ਸੰਭਾਲਣ ਦਾ ਯਤਨ ਕੀਤਾ। ਸਭ ਤੋਂ ਵੱਡਾ ਮੁੱਖ ਰੋਲ ਉਹਨਾਂ ਦਾ ਹੈ। ਦੂਜਾ ਹੈ ਸਾਡੇ ਸਰਦਾਰ ਠੇਕੇਦਾਰ ਸਾਹਿਬ ਦਾ ਵੀ, ਜਿਨ੍ਹਾਂ ਨਾਂ ਸਰਦਾਰ ਤਰਲੋਚਨ ਸਿੰਘ ਹੈ, ਉਹਨਾਂ ਨਾਲ ਵੀ ਟਾਈਮ ਮਿਲਿਆ ਤਾਂ ਗੱਲਬਾਤ ਜ਼ਰੂਰ ਕਰਾਂਗੇ। ਤੇ ਜਿਨ੍ਹਾਂ ਨੇ ਇਹ ਇਹਨੂੰ ਬਣਾਉਣ ਦਾ ਇਹਦਾ ਠੇਕਾ ਲੈਤਾ, ਇਹਦਾ ਪੂਰਾ ਜੁੰਮਾ ਆਪਣੇ ਸਿਰ ਲਿਆ। ਅਸੀਂ ਸਾਰੇ ਮਿਸਤਰੀ, ਮਜ਼ਦੂਰ, ਦਾਸ ਸਮੇਤ ਅਸੀਂ ਉਹਨਾਂ ਦੀ ਟੀਮ ਦਾ ਇੱਕ ਹਿੱਸਾ ਹੈ, ਜਿਹੜੇ ਕਿ ਇਸ ਦਰਵਾਜ਼ੇ ਦੇ ਵਿੱਚ ਆਪਣਾ ਆਪਣਾ ਕੰਮ ਕਰ ਰਹੇ ਹੈ। ਇਹ ਦਰਵਾਜ਼ਾ ਮੇਰੀ ਮੁਤਾਬਕ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਇਤਿਹਾਸਕ ਮੈਨੂੰ ਦਿਖ ਰਿਹਾ ਹੈ। ਦਰਵਾਜ਼ਾ ਇਤਿਹਾਸਕ ਇਸ ਕਰਕੇ ਆ ਵੀ ਸਰਦਾਰ ਊਧਮ ਸਿੰਘ ਦਾ ਹਾਣੀ ਦਰਵਾਜ਼ਾ ਇਹਨੂੰ ਮੈਂ ਮੰਨਦਾ ਹੈ। ਜਦੋਂ ਉਹਨਾਂ ਦਾ ਜਨਮ ਹੋਇਆ ਉਦੋਂ ਪੰਜ ਸੱਤ ਸਾਲ ਪਹਿਲਾਂ ਬਣਿਆ ਜਾਂ ਪੰਜ ਸੱਤ ਸਾਲ ਬਾਅਦ ਬਣਿਆ, ਥੋੜ੍ਹੇ ਜਿਹੇ ਮਤਭੇਦ ਹੈ। ਤੇ ਬਾਕੀ ਜਦੋਂ ਮੈਂ ਪਤਾ ਕੀਤਾ ਤਾਂ ਮੈਨੂੰ ਲੱਗਿਆ ਤਾਂ ਉਹ ਸਰਦਾਰ ਊਧਮ ਸਿੰਘ ਦੇ ਘਰ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਘਰ ਵੀ ਇੱਥੋਂ ਨੇੜੇ ਹੀ ਹੈ। ਆਉਣ ਵਾਲੇ ਸਮੇਂ 'ਚ ਉਹਨਾਂ ਦੇ ਘਰ ਦੀ ਵੀਡੀਓ ਵੀ ਮੈਂ ਜ਼ਰੂਰ ਲੈ ਕੇ ਆਉਂਗਾ ਦਰਸ਼ਕਾਂ ਦੇ ਸਾਹਮਣੇ। ਉਹ ਵੀ ਸਾਰਾ ਚੂਨੇ 'ਚ ਬਣਿਆ ਹੋਇਆ ਹੈ ਤੇ ਹਾਲੇ ਉਵੇਂ ਦਾ ਉਵੇਂ ਖੜਾ ਹੈ, ਉਹਦੀ ਸਾਂਭ ਸੰਭਾਲ ਸਰਕਾਰ ਕਰ ਰਹੀ ਹੈ। ਉੱਥੇ ਇੱਕ ਸਪੈਸ਼ਲ ਮੁਲਾਜ਼ਮ ਬੈਠਾ ਜੋ ਸਾਰੀ ਜਾਣਕਾਰੀ ਦਿੰਦਾ ਹੈ। ਤੇ ਮੈਂ ਦੇਖਿਆ ਵੀ ਇਸ ਦਰਵਾਜ਼ੇ ਰਾਹੀਂ ਉਹ ਵੀ ਪਤਾ ਨਹੀਂ ਕਿੰਨੇ ਵਾਰੀ ਲੰਘੇ ਹੋਣਗੇ। ਜਦੋਂ ਵੀ ਕਿਤੇ ਉਹ ਟ੍ਰੇਨ ਚੜ੍ਹਦੇ ਹੋਣਗੇ ਤਾਂ ਉਹ ਇਸੇ ਦਰਵਾਜ਼ੇ ਰਾਹੀਂ ਬਾਹਰ ਆਉਂਦੇ ਹੋਣਗੇ, ਇਸੇ ਦਰਵਾਜ਼ੇ ਰਾਹੀਂ ਜਾਂਦੇ ਹੋਣਗੇ। ਤੇ ਵੀ ਇਹ ਦਰਵਾਜ਼ੇ ਨੂੰ ਮੈਂ ਉਸ ਸੂਰਮੇ ਦੀ ਚਰਨ ਛੋਹ ਵੀ ਮੰਨਦਾ ਹਾਂ ਵੀ ਜਿਨ੍ਹਾਂ ਨੇ ਕਦੇ ਨਾ ਕਦੇ ਤਾਂ ਇਸ ਦਰਵਾਜ਼ੇ ਥੱਲੇ ਖੜੇ ਹੀ ਹੋਣਗੇ, ਕਿਉਂਕਿ ਹੋਰ ਰਸਤਾ ਸ਼ਹਿਰ ਨੂੰ ਅੰਦਰ ਬਾਹਰ ਜਾਣ ਲਈ ਨਹੀਂ ਹੈ। ਇਹੀ ਇੱਕ ਮੁੱਖ ਰਸਤਾ ਸੀ ਵੀ ਜਿਹੜੇ ਉਹਨਾਂ ਦੇ ਘਰ ਵੱਲ ਜਾਂਦਾ ਹੈ। ਵੀ ਉਹ ਟ੍ਰੇਨਾਂ ਤੇ ਜਦੋਂ ਵੀ ਸਫ਼ਰ ਕਰਦੇ ਹੋਣਗੇ, ਅੰਮ੍ਰਿਤਸਰ ਜਾਂਦੇ ਹੋਣਗੇ ਜਾਂ ਕਿਤੇ ਹੋਰ ਜਾਂਦੇ ਹੋਣਗੇ, ਤਾਂ ਉਹ ਸਭ ਤੋਂ ਪਹਿਲਾਂ ਟ੍ਰੇਨ ਚੜ੍ਹਦੇ ਸੀ ਆ ਕੇ, ਤਾਂ ਉਹ ਵੀ ਇਸੇ ਦਰਵਾਜ਼ੇ ਰਾਹੀਂ ਲੰਘ ਕੇ ਜਾਂਦੇ ਹੋਣਗੇ। ਇਸੇ ਲਈ ਇਹ ਦਰਵਾਜ਼ਾ ਸਾਡੇ ਸਾਰਿਆਂ ਲਈ ਬਹੁਤ ਖਾਸ ਹੈ। ਇਹ ਸੀਗਾ ਸੁਨਾਮ ਦਰਵਾਜ਼ਾ ਭਾਗ ਤਿੰਨ। ਵੀਡੀਓ ਦੇਖਣ ਵਾਲੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਇਸ ਵੀਡੀਓ ਨੂੰ ਹੋਰ ਲੋਕਾਂ ਤੱਕ ਸਾਂਝਾ ਜ਼ਰੂਰ ਕਰਨ, ਤਾਂ ਕਿ ਕਿਸੇ ਦੇ ਪਿੰਡ, ਕਿਸੇ ਦੇ ਸ਼ਹਿਰ 'ਚ ਕੋਈ ਵੀ ਇਤਿਹਾਸਕ ਇਮਾਰਤ ਖੜੀ ਹੈ ਤਾਂ ਉਹਦੀ ਇਸੇ ਤਰ੍ਹਾਂ ਸਾਂਭ ਸੰਭਾਲ ਕੀਤੀ ਜਾ ਸਕੇ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।